ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਇੱਕ ਹੋਰ ਝਟਕਾ। ਸੁਖਬੀਰ ਸਿੰਘ ਬਾਦਲ ਦਾ ਧੜਾ ਹੁਣ ਅੰਦਰੂਨੀ ਫੁੱਟ ਦਾ ਸ਼ਿਕਾਰ ਹੁੰਦਾ ਜਾ ਰਿਹਾ। ਜਿਹੜੇ ਲੋਕ ਸੁਖਬੀਰ ਸਿੰਘ ਬਾਦਲ ਦੇ ਮੋਢੇ ਦੇ ਉੱਤੇ ਹੱਥ ਰੱਖ ਕੇ ਕਹਿੰਦੇ ਸੀ ਤੇਰੇ ਨਾਲ ਆ, ਉਹ ਵੀ ਸਾਥ ਛੱਡਦੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਕਿਹੜਾ ਝਟਕਾ ਲੱਗਿਆ ਤੇ ਕਿਹੜੇ ਆਗੂ ਨੇ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਸਾਥ ਛੱਡ ਦਿੱਤਾ ਹੈ, ਇਹਦੇ ਬਾਰੇ ਗੱਲ ਕਰਨੀ ਹੈ। ਬੜੀ ਅਹਿਮ ਜਾਣਕਾਰੀ ਹੈ, ਇੱਕ ਖਾਸ ਜ਼ਿਲ੍ਹੇ ਚੋਂ ਆ ਰਹੀ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਬਾਦਲ ਦੇ ਧੜੇ ਵਾਲੀ ਮਾਲਾ ਦੇ ਮਣਕੇ ਹੌਲੀ ਹੌਲੀ ਕਿਰਨ ਲੱਗੇ ਨੇ। ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜੁੰਡਲੀ ਨੇ, ਉਹਨਾਂ ਦੀ ਕੰਪਨੀ ਨੇ ਬੜੇ ਕੌਨਫੀਡੈਂਸ ਦੇ ਨਾਲ ਕੁਝ ਗੱਲਾਂ ਕੀਤੀਆਂ, ਚਾਹੇ ਅਸਤੀਫਾ ਪ੍ਰਵਾਨ ਕਰਨ ਵਾਲੀ ਹੋਵੇ, 7 ਮੈਂਬਰੀ ਕਮੇਟੀ ਨੂੰ ਨਾ ਮੰਨਣ ਵਾਲੀ ਗੱਲ ਹੋਵੇ, ਅਕਾਲ ਤਖਤ ਤੋਂ ਬਾਗੀ ਤੇ ਭਗੌੜੇ ਹੋਣ ਵਾਲੀ ਗੱਲ ਹੋਵੇ, ਬੜੇ ਕੌਨਫੀਡੈਂਸ 'ਚ ਕੀਤੀਆਂ। ਉਹਨਾਂ ਨੂੰ ਸ਼ਾਇਦ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਰਹੇ ਸੀਗੇ ਕਿ ਇਸ ਤਰ੍ਹਾਂ ਹੋ ਸਕਦਾ ਹੈ, ਉਹਨਾਂ ਨੂੰ ਸ਼ਾਇਦ ਇਹਦਾ ਅੰਦਾਜ਼ਾ ਨਾ ਹੋਵੇ ਜਾਂ ਉਹ ਜਾਣਬੁੱਝ ਕੇ ਇਸ ਨੂੰ ਜਿਹੜਾ ਉਹ ਅਣਸੁਣਿਆ ਅਣਡਿੱਠਾ ਕਰਦੇ ਹੋਣ। ਪਰ ਹੁਣ ਕੱਲ੍ਹ ਮਨਪ੍ਰੀਤ ਸਿੰਘ ਇਆਲੀ, ਸ਼ਾਇਦ ਉਹ ਪਹਿਲਾਂ ਵੀ ਸੁਖਬੀਰ ਦੇ ਧੜੇ 'ਚ ਨਹੀਂ ਸੀ। ਉਸ ਤੋਂ ਇਲਾਵਾ ਮੈਂ ਤੁਹਾਨੂੰ ਪਰਸੋਂ ਖਬਰ ਦਿੱਤੀ ਸੀ ਕਿ ਕਿਹੜੇ ਕਿਹੜੇ ਆਗੂ ਜਿਹੜੇ ਆ ਉਹ ਸਟੈਂਡ ਕਰ ਗਏ ਖਿਲਾਫ ਇਸ ਸਾਰੀ ਕਾਸੇ ਦੇ। ਹੁਣ ਇੱਕ ਨਵਾਂ ਆਗੂ ਸਾਹਮਣੇ ਆਇਆ, ਟਕਸਾਲੀ ਪਰਿਵਾਰ ਹੈ, ਮੰਤਰੀਆਂ ਦਾ ਪਰਿਵਾਰ ਰਿਹਾ ਹੈ। ਉਸ ਪਰਿਵਾਰ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਝੰਡਾ ਚੁੱਕ ਲਿਆ, ਉਹਨਾਂ ਦਾ ਸਾਥ ਛੱਡਣ ਦਾ ਐਲਾਨ ਕਰ ਦਿੱਤਾ। ਉਹਨਾਂ ਨੂੰ ਵੀ ਨਵੀਂ ਭਰਤੀ ਪ੍ਰਕਿਰਿਆ 'ਚ ਅਬਜ਼ਰਵਰ ਲਾਇਆ ਗਿਆ ਆ। ਉਹ ਕੋਈ ਹੋਰ ਨਹੀਂ, ਮੱਖਣ ਬਰਾੜ, ਸੁਪੁੱਤਰ ਸਵਰਗਵਾਸੀ ਤੋਤਾ ਸਿੰਘ ਦੇ ਜਿਹੜੇ ਨੇਗੇ, ਉਹਨਾਂ ਨੇ ਇਹ ਐਲਾਨ ਕੀਤਾ। ਕੱਲ੍ਹ ਮਨਪ੍ਰੀਤ ਸਿੰਘ ਇਆਲੀ ਨੇ ਐਲਾਨ ਕੀਤਾ, ਜਿਸ ਹਿਸਾਬ ਦੇ ਨਾਲ ਉਹਨਾਂ ਨੇ ਇੱਕ ਲੰਬੀ ਚੌੜੀ ਪੋਸਟ ਕੀਤੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਇੱਕ ਜਿਹੜੀ ਤਹਿਰੀਰ ਲਿਖੀ, ਉਸ ਤੋਂ ਬਾਅਦ ਕਾਫੀ ਕੁਝ ਜਿਹੜਾ ਸੀ ਉਹ ਦੇਖਣ ਵਾਲਾ ਸੀ। ਤਾਂ ਉਸ ਤੋਂ ਕੁਝ ਸਮੇਂ ਬਾਅਦ ਮਨਪ੍ਰੀਤ ਸਿੰਘ ਇਆਲੀ ਵਾਲੀ ਪੋਸਟ ਨੂੰ ਹੀ ਸ਼ੇਅਰ ਕੀਤਾ ਗਿਆ ਮੱਖਣ ਬਰਾੜ ਦੇ ਵੱਲੋਂ। ਸਾਫ਼ ਸੰਕੇਤ ਹੈ ਕਿ ਉਹ ਕਹਿਣਾ ਚਾਹੁੰਦੇ ਨੇ ਕਿ ਐਸੀ ਜਿਹੜੇ ਤੁਸੀਂ ਆ ਘਚੋਲਾ ਪਾਇਆ, ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨ ਰਹੇ, ਅਸੀਂ 7 ਮੈਂਬਰੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨ ਰਹੇ ਹਾਂ, ਅਸੀਂ ਉਹ ਤੋਂ ਬਾਹਰ ਨਹੀਂ ਜਾਂਦੇ। ਤੇ ਉਹਨਾਂ ਨੇ ਕਿਨਾਰਾ ਕਰ ਲਿਆ, ਇਸ ਚੀਜ਼ ਤੋਂ ਪਰਾਂ ਹਟਣ ਦਾ ਜਿਹੜਾ ਆ ਉਹ ਸਿਲਸਿਲਾ ਸ਼ੁਰੂ ਕਰ ਲਿਆ। ਹੁਣ ਤੁਸੀਂ ਕਹੋਗੇ ਕਿ ਸਾਥ ਛੱਡਣ ਵਾਲੀ ਕੀ ਗੱਲ ਹੈ? ਦੇਖੋ, ਜਦੋਂ ਤੁਸੀਂ ਇਸ ਵੱਡੇ ਮੋੜ ਤੇ ਖੜੇ ਹੋਵੋ, ਜਦੋਂ ਤੁਸੀਂ ਕਾਨਫਰੰਸ ਕਰ ਰਹੇ ਹੋਵੋ, ਅੱਜ ਮਾਘੀ ਦਾ ਮੇਲਾ ਹੈ, ਤਾਂ ਉਸ ਸਮੇਂ ਜਦੋਂ ਤੁਸੀਂ ਕਾਨਫਰੰਸ ਕਰ ਰਹੇ ਹੋਵੋ, ਉਸ ਮੇਲੇ ਦੇ ਦੌਰਾਨ ਉਸ ਕਾਨਫਰੰਸ ਨੂੰ ਵੱਡੀ ਦਿਖਾਉਣ ਦੇ ਲਈ ਤੁਸੀਂ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹੋਵੋ, ਤੇ ਤੁਸੀਂ ਇਸ ਨੂੰ ਆਪਣੀ ਹਉਮੈ, ਆਪਣੇ ਵਕਾਰ ਦਾ ਸਵਾਲ ਬਣਾ ਲਓ ਕਿ ਮੈਂ 7 ਮੈਂਬਰੀ ਕਮੇਟੀ ਨਹੀਂ ਮੰਨਣੀ, ਮੈਂ ਕਿਸੇ ਅਕਾਲ ਤਖਤ ਦਾ ਹੁਕਮਨਾਮਾ ਨਹੀਂ ਮੰਨਣਾ, ਜਾਣੀ ਕਿ ਇਸ ਭਾਵਨਾ 'ਚ ਚਲੇ ਜਾਵੋ। ਉਸ ਸਮੇਂ ਜਦੋਂ ਤੁਹਾਡੇ ਕਹੇ ਹੋਏ ਤੇ ਤੁਹਾਡੇ ਲਏ ਗਏ, ਤੁਹਾਡੀ ਕਥਿਤ ਜੁੰਡਲੀ ਦੇ ਵੱਲੋਂ ਲਏ ਗਏ ਫੈਸਲੇ ਮੰਨਣ ਤੋਂ ਕੋਈ ਇਨਕਾਰੀ ਹੁੰਦਾ ਤਾਂ ਉਹ ਸਾਥ ਛੱਡਣ ਵਰਗਾ ਹੁੰਦਾ, ਉਹ ਨਾਲ ਤੁਰਨ ਦਾ ਵਾਲਾ ਨਹੀਂ। ਹੁਣ ਇੱਕ ਗੱਲ ਸਪਸ਼ਟ ਹੈ, ਕਿ ਮੱਖਣ ਬਰਾੜ ਦਾ ਇਹ ਗੱਲ ਕਹਿਣਾ, ਮੱਖਣ ਬਰਾੜ ਨੂੰ ਕੋਈ ਕੁਛ ਕਹੀ ਜਾਵੇ, ਮੱਖਣ ਬਰਾੜ ਬੇਸ਼ੱਕ ਉਹ ਚੋਣ ਨਹੀਂ ਜਿੱਤੇ ਅੱਜ ਤੱਕ ਕੋਈ, ਉਹਨਾਂ ਦਾ ਮੋਗੇ ਦੇ ਸਾਰੇ ਵਿਧਾਨ ਸਭਾ ਹਲਕਿਆਂ 'ਚ ਬਹੁਤ ਚੰਗਾ ਰਸੂਖ ਹੈ। ਖਾਸ ਕਰਕੇ ਅਕਾਲੀ ਦਲ ਦੇ ਵਰਕਰਾਂ ਦੇ ਅੰਦਰ ਉਹਨਾਂ ਦਾ ਬਹੁਤ ਵੱਡਾ ਰਸੂਖ ਹੈ ਤੇ ਉਹ ਇਸ ਸਮੇਂ ਅਕਾਲੀ ਦਲ ਦੀ ਉਸ ਕਰੀਮ ਦਾ ਹਿੱਸਾ ਨੇ ਜਿਹੜੀ ਕਰੀਮ ਨੇ ਹੁਣ ਕਮਾਨ ਸੰਭਾਲਣੀ ਹੈ, ਯਾਨੀ ਕਿ ਜਥੇਦਾਰ ਤੋਤਾ ਸਿੰਘ, ਜਥੇਦਾਰ ਗੁਰਚਰਨ ਸਿੰਘ ਟੋਹੜਾ, ਪ੍ਰਕਾਸ਼ ਸਿੰਘ ਬਾਦਲ, ਸੁਰਜੀਤ ਸਿੰਘ ਬਰਨਾਲਾ, ਇਹਨਾਂ ਤੋਂ ਬਾਅਦ ਜਿਸ ਜਿਸ ਪੀੜ੍ਹੀ ਨੇ ਹੁਣ ਕਮਾਨ ਸੰਭਾਲਣੀ ਹੈ ਉਸ ਦਾ ਉਹ ਹਿੱਸਾ ਨੇ। ਤੇ ਉਸ ਨੂੰ ਜੇ ਇਗਨੋਰ ਕੀਤਾ ਗਿਆ ਜਾਂ ਉਹ ਇਸ ਤਰ੍ਹਾਂ ਨਾਲ ਬਗਾਵਤ ਕਰ ਰਹੇ ਨੇ, ਇਹ ਹੁਣ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਬਹੁਤੇ ਆਗੂ, ਮੋਗੇ ਤੋਂ ਛਪਦੀ ਇੱਕ ਖਬਰ ਇਹ ਗੱਲ ਕਹਿੰਦੀ ਹੈ ਕਿ ਬਹੁਤੇ ਆਗੂ ਦੂਜੇ ਰਾਜਾਂ ਜਾਂ ਜ਼ਿਲ੍ਹਿਆਂ 'ਚ ਜਾ ਕੇ ਕੰਮ ਕਰਨ ਦੇ ਲਈ ਤਿਆਰ ਨਹੀਂ, ਉਹ ਨਾਰਾਜ਼ ਨੇ, ਘੁਟਨ ਮਹਿਸੂਸ ਕਰ ਰਹੇ ਨੇ। ਕਈ ਆਗੂਆਂ ਨੇ ਦੂਜੇ ਰਾਜਾਂ ਜਾਂ ਜ਼ਿਲ੍ਹਿਆਂ 'ਚ ਜਾਣ ਤੋਂ ਇਨਕਾਰ ਕਰ ਦਿੱਤਾ ਹੈ। ਹੁਣ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਆਗੂ ਹੋ ਸਕਦੇ ਆ, ਹਾਲਾਂਕਿ ਇਹਦੀ ਗਿਣਤੀ ਜਿਹੜੀ ਆ ਉਹ ਬਾਹਰ ਨਹੀਂ ਆ ਰਹੀ। ਬਹੁਤੇ ਆਗੂ ਜਿਹੜੇ ਆ ਉਹ ਘੁਟਨ ਮਹਿਸੂਸ ਕਰ ਰਹੇ ਆ। ਟਕਸਾਲੀ ਵਰਕਰ ਪਾਰਟੀ ਦੀ ਲੀਡਰਸ਼ਿਪ ਦੀਆਂ ਆਪ ਹੁਰਦਗੀਆਂ ਜਿਹੜੀਆਂ ਨੇ ਉਹਨਾਂ ਦੇ ਖਿਲਾਫ ਖੜ੍ਹ ਰਹੇ ਨੇ ਤੇ ਘੁਟਨ ਮਹਿਸੂਸ ਕਰ ਰਹੇ ਨੇ। ਮੱਖਣ ਬਰਾੜ ਦਾ ਮਨਪ੍ਰੀਤ ਸਿੰਘ ਇਆਲੀ ਵਾਲੀ ਲਾਈਨ ਟੋ ਕਰਨਾ ਇਹ ਸਾਬਤ ਕਰ ਦਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਦੇ ਨਾਲ ਤਾਂ ਉਹ ਹੈ ਨਹੀਂ। ਬੇਸ਼ੱਕ ਪਾਰਟੀ ਦੇ ਅੰਦਰ ਤਾਂ ਇਕੱਠੇ ਹੀ ਹੁੰਦਾ ਬੰਦਾ, ਪਰ ਜਿਹੜੀ ਲਾਈਨ ਉਹ ਟੋ ਕਰ ਰਹੇ ਨੇ, ਜਿਹੜੀ ਲਾਈਨ ਤੇ ਉਹ ਅੱਗੇ ਵਧ ਰਹੇ ਨੇ, ਉਸ ਦੇ ਨਾਲ ਮੱਖਣ ਬਰਾੜ ਨਹੀਂ ਹੈਗੇ। ਮੱਖਣ ਬਰਾੜ ਹੁਣ ਭਰਤੀ ਪ੍ਰਕਿਰਿਆ ਤਾਂ ਹੁਣ ਹੋਚ-ਪੋਚ ਹੋ ਗਈ। ਪਹਿਲਾਂ ਇਕਬਾਲ ਸਿੰਘ ਝੂੰਦਾਂ, ਲੋਧੀ ਲੰਗਲ, ਬਾਕੀ ਜਿਹੜੇ ਆਗੂ ਨੇਗੇ, ਭਾਈ ਗੋਬਿੰਦ ਸਿੰਘ ਲੌਂਗੋਵਾਲ ਦਾ ਨਾਂ ਆਇਆ ਨਾ ਕਿ ਉਹਨਾਂ ਨੇ ਮੀਟਿੰਗ 'ਚ ਵਿਰੋਧ ਕੀਤਾ, ਫਿਰ ਮਨਪ੍ਰੀਤ ਸਿੰਘ ਇਆਲੀ ਸਾਹਮਣੇ ਆਏ, ਹੁਣ ਮੱਖਣ ਬਰਾੜ ਹੈ। ਯਾਨੀ ਕਿ ਇੱਕ ਵੱਡੀ ਫਹਿਰਿਸਤ ਜਿਹੜੀ ਆ ਸੂਚੀ ਆ ਉਹ ਤਿਆਰ ਹੋ ਚੁੱਕੀ ਹੈ ਇਸ ਮਾਮਲੇ ਦੇ ਅੰਦਰ। ਜੇ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਹਜੇ ਵੀ ਜਿੱਦ ਨਹੀਂ ਛੱਡਦਾ, ਕੰਧ ਤੇ ਲਿਖਿਆ ਹੋਇਆ ਨਹੀਂ ਪੜ੍ਹਦਾ, ਫਿਰ ਤਾਂ ਕਹਿ ਹੀ ਸਕਦੇ ਆ ਕਿ ਵੀ ਹੁਣ ਤਾਂ ਰੱਬ ਹੀ ਰਾਖਾ ਹੈ। ਤਾਂ ਫਿਰ ਉਹ ਰੱਬ ਰੱਖਦਾ ਹੈ ਜਾਂ ਨਹੀਂ ਰੱਖਦਾ ਇਹ ਤਾਂ ਹੁਣ ਰੱਬ ਦੇ ਹੱਥ 'ਚ ਹੈ, ਅਸੀਂ ਤਾਂ ਕੁਛ ਨਹੀਂ ਕਹਿ ਸਕਦੇ। ਪਰ ਇਹ ਚੀਜ਼ ਕੰਧ ਤੇ ਲਿਖੀ ਹੋਈ ਹੈ ਕਿ ਜੇਕਰ ਇਸੇ ਲਾਈਨ ਤੇ ਚੱਲਦੇ ਰਹੇ ਅਕਾਲੀ ਤਾਂ ਬਹੁਤ ਔਖਾ ਰਿਵਾਈਵਲ, ਜਿਹੜੇ ਦੀ ਆਸ 2 ਦਸੰਬਰ ਤੋਂ ਬੱਝੀ ਸੀ ਕਿ ਸਾਨੂੰ ਵੀ ਲੱਗਦਾ ਸੀ ਕਿ ਸ਼ਾਇਦ ਹੁਣ ਮੋੜਾ ਪੈ ਜਾਵੇ, ਕਿਉਂਕਿ ਤਨਖਾਹ ਵੀ ਲੱਗ ਗਈ, ਸੁਧਾਰ ਦੇ ਲਈ, ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਸੁਧਾਰਨ ਦੇ ਲਈ, ਨਵੇਂ ਲੀਡਰ ਲਿਆਉਣ ਦੇ ਲਈ ਰਾਹ ਵੀ ਪੱਧਰਾ ਕੀਤਾ ਗਿਆ ਹੈ। ਪਰ ਸੁਖਬੀਰ ਸਿੰਘ ਬਾਦਲ ਨਹੀਂ ਮੰਨੇ, ਉਹਨਾਂ ਨੇ ਜਿੱਦ ਫੜ ਲਈ। ਉਹ ਜਿੱਦ ਉਹਨਾਂ ਦੀ ਜੁੰਡਲੀ ਪੂਰੀ ਤਰ੍ਹਾਂ ਨਾਲ ਉਹਨੂੰ ਸਪੋਰਟ ਕਰ ਰਹੀ ਹੈ ਤੇ ਇਸੇ ਕਰਕੇ ਹੁਣ ਜਿਹੜੇ ਹਾਲਾਤ ਨੇ ਉਹ ਇਸ ਪ੍ਰਕਾਰ ਜਿਹੜੇ ਕਹਿ ਲਓ ਕਿ ਡਾਵਾਂਡੋਲ ਹੋਏ ਹੋਏ ਨੇ, ਤੁਹਾਡੇ ਸਾਹਮਣੇ ਨੇ ਕਿ ਕਿਸ ਪ੍ਰਕਾਰ ਜਿਹੜੀਆਂ ਚੀਜ਼ਾਂ ਨੇ ਉਹ ਅੱਗੇ ਵਧਣੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਨੇ ਕਿਸ ਪਾਸੇ ਜਾਣਾ। ਅੱਜ ਮਾਘੀ ਹੈ, ਤੁਹਾਨੂੰ ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਚੜ੍ਹਦੀ ਕਲਾ ਚ ਰਹੋ।